ਫਿਰ ਐਤਕੀ ਕਿਹਨੂੰ ਸਪੋਰਟ ਕਰ ਰਹੇ ਹੋ?
ਕਿਸੇ ਨੇ ਕੋਈ ਦੇਣਾ ਤਾਂ ਹੈ ਨਹੀਂ ਯਾਰ, ਗਾਲੀ ਕੁੱਟਣਾ ਹੈ। ਆਮ ਪਾਰਟੀ ਨੂੰ ਅੱਗੇ ਜਿਤਾਇਆ ਹੀ ਹੈ।
ਅੱਛਾ ਜੀ।
ਕੀ ਕਰਿਆ ਉਹਨੇ ਦੱਸੋ? ਮਾੜਾ ਮੋਟਾ ਜਿਹੜੇ ਗਰੀਬ ਕਿੱਲੇ ਦੋ ਕਿੱਲੇ ਵਾਲੇ ਨੂੰ ਕੋਈ ਸਹਾਇਤਾ ਕਰਨ, ਉਹ ਗਲ ਕੁੱਟੀ ਜਾਂਦੇ ਆ ਬਸ। ਆਹ ਸਾਡੇ ਆਪ ਮਰ ਗਿਆ ਹੀ ਕਣਕਾਂ ਦਾ, ਕਿਸੇ ਨੇ ਕੁਛ ਨੀ ਦਿੱਤਾ ਇੱਥੇ ਜੈਤੋ, ਜਿਹੜੀਆਂ ਡੁੱਬੀਆਂ ਸੀ ਨਾ ਟੋਇਆਂ 'ਚ, ਤੇ ਡੱਕਾ ਇੱਕ ਨੀ ਦਿੱਤਾ ਕਿਸੇ ਨੇ। ਆ ਮੁਲਕ ਦੇ ਮਹੀਨਾ ਹੀ ਧਰਨਾ ਲਾਈ ਰੱਖਿਆ ਤੇ ਗੱਲ ਹੀ ਨਹੀਂ ਸੁਣੀ।
ਆਪਣਾ ਸੁਖਬੀਰ ਬਾਦਲ ਜੀ ਰੈਲੀ ਕੱਢਦੇ ਫਿਰਦੇ ਨੇ, ਪੰਜਾਬ ਬਚਾਓ ਯਾਤਰਾ ਕੱਢਦੇ ਪਏ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਯਾਰ, ਐਵੇਂ ਝੂਠ ਮਾਰ ਦਈਏ ਜੀ।
ਫਿਰ ਐਤਕੀ ਕਿਹਨੂੰ ਸਪੋਰਟ ਕਰ ਰਹੇ ਹੋ?
ਹੈਂ?
ਕਿਹਨੂੰ ਸਪੋਰਟ ਕਰ ਰਹੇ ਹੋ, ਕਿਹੜੀ ਪਾਰਟੀ ਨੂੰ?
ਜਿਹੜੀ ਨੂੰ ਆਖੋਂ ਕਰ ਦਾਂਗੇ।
ਨਹੀਂ ਆਖੋ ਨੇ, ਇਹ ਤਾਂ ਤੁਹਾਡੇ ਤੋਂ ਪੁੱਛਣਾ ਜੀ।
ਕਿਸੇ ਨੇ ਕੋਈ ਦੇਣਾ ਤਾਂ ਹੈ ਨਹੀਂ ਯਾਰ, ਗਾਲੀ ਕੁੱਟਣਾ ਹੈ।
ਨਾ ਖੁਸ਼ ਲੱਗਦੇ ਹੋ ਸਰਕਾਰ ਤੋਂ?
ਹੈਂ?
ਮੈਂ ਕਿਹਾ ਖੁਸ਼ ਨਹੀਂ ਲੱਗਦੇ ਸਰਕਾਰ ਤੋਂ।
ਉਹ ਕੀ ਲੱਗੇ, ਸਾਰੇ ਗਾਲੀ ਕੁੱਟੀ ਜਾਂਦੇ ਆ।
ਦੱਸੋ ਤਾਂ ਸਹੀ।
ਅਰੇ ਕੋਈ ਮਨ ਨਹੀਂ ਭਰਾਵਾ, ਮੈਂ ਤੈਨੂੰ ਸਹੀ ਦੱਸ ਦਿਆਂ।
ਹੁਣ ਇੱਥੋਂ ਦੀ ਲੋਕ ਸਭਾ ਦੇ ਇਲੈਕਸ਼ਨ 'ਚ ਅਨਮੋਲ ਜੀ ਆਏ ਨੇ, ਕਰਮਜੀਤ ਅਨਮੋਲ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਆਮ ਆਦਮੀ ਪਾਰਟੀ ਵੱਲੋਂ?
ਠੀਕ ਹੈ। ਆਮ ਪਾਰਟੀ ਨੂੰ ਅੱਗੇ ਜਿਤਾਇਆ ਹੀ ਹੈ।
ਅੱਛਾ ਜੀ।
ਕੀ ਕਰਿਆ ਉਹਨੇ ਦੱਸੋ?
ਨਾਲੇ ਕਹਿੰਦੇ ਉਹਨਾਂ ਨੇ ਇੰਨੀ ਆਪਾਂ ਨੂੰ ਸਹੂਲਤਾਂ ਦੇਤੀਆਂ, ਬਿਜਲੀ ਬਿਜਲੀ ਮਾਫ ਕਰਤੀ, ਬਿਜਲੀ
ਕੀ ਕੀ ਸਹੂਲਤ ਦਿੱਤੀ ਕੋਈ ਆਂਦਾ? ਮੈਨੂੰ ਤਾਂ ਦੀਦੀ ਨਹੀਂ ਯਾਰ ਸਹੂਲਤ ਦਿੱਤੀ। ਕੀ ਬਿਜਲੀ ਕਦੀ ਬਿਜਲੀ ਮਾਫ ਕਰਤੀ।
ਤੇ ਆ ਕਹਿੰਦੇ ਆ ਔਰਤਾਂ ਨੂੰ ਕਿਰਾਇਆ ਮਾਫ ਕਰਤਾ।
ਔਰਤਾਂ ਦਾ ਪਹਿਲਾਂ ਦਾ ਹੀ ਹੈ, ਇਹਨੇ ਥੋੜ੍ਹਾ ਕਰਿਆ।
ਅੱਛਾ ਜੀ। ਯਾਨੀ ਕਿ ਤੁਸੀਂ ਹੁਣ ਭਗਵੰਤ ਮਾਨ ਸਰਕਾਰ ਤੋਂ ਖੁਸ਼ ਨਹੀਂ ਲੱਗਦੇ ਮੈਨੂੰ।
ਇਹਨੇ ਕੁਛ ਨਹੀਂ ਕੀਤਾ ਯਾਰ, ਸਾਰੀ ਗਾਲੀ ਘੁੱਟਦੀ ਹੈ, ਜਿਹੜਾ ਆਪਦਾ ਢਿੱਡ ਭਰਦੇ ਭਰਾਵਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੋਈ ਮਾੜਾ ਮੋਟਾ ਜਿਹੜੇ ਗਰੀਬ ਕਿੱਲੇ ਦੋ ਕਿੱਲੇ ਵਾਲੇ ਨੂੰ ਕੋਈ ਸਹਾਇਤਾ ਕਰਨ, ਉਹ ਗਲ ਕੁੱਟੀ ਜਾਂਦੇ ਆ ਬਸ।
ਉਹ ਤਾਂ ਕਹਿੰਦੇ ਮੈਂ ਕਿਸਾਨਾਂ ਨਾਲ ਖੜਾ।
ਕੀ ਕਿਸਾਨਾਂ ਨੂੰ ਦਿੱਤਾ ਦੱਸ ਦੇ, ਕੀ ਦਿੱਤਾ ਉਹਨੇ ਕਿਸਾਨਾਂ ਨੂੰ? ਆਹ ਸਾਡੇ ਆਪ ਮਰ ਗਿਆ ਹੀ ਕਣਕਾਂ ਦਾ, ਕਿਸੇ ਨੇ ਕੁਛ ਨੀ ਦਿੱਤਾ ਇੱਥੇ ਜੈਤੋ, ਜਿਹੜੀਆਂ ਡੁੱਬੀਆਂ ਸੀ ਨਾ ਟੋਇਆਂ 'ਚ, ਤੇ ਡੱਕਾ ਇੱਕ ਨੀ ਦਿੱਤਾ ਕਿਸੇ ਨੇ। ਆ ਮੁਲਕ ਦੇ ਮਹੀਨਾ ਹੀ ਧਰਨਾ ਲਾਈ ਰੱਖਿਆ ਤੇ ਗੱਲ ਹੀ ਨਹੀਂ ਸੁਣੀ।
ਹਾਲੇ ਤੱਕ ਕੋਈ ਮੁਆਵਜ਼ਾ ਮਿਲਿਆ ਨਹੀਂ?
ਨਾ, ਕੁਛ ਨਹੀਂ ਮਿਲਿਆ, ਡੱਕਾ ਇੱਕ ਨਹੀਂ ਦਿੱਤਾ।
ਕਿਸੇ ਨੇ ਪੁੱਛਿਆ ਸੀ, ਸਾਰ ਲਈ ਸੀ ਆ ਕੇ?
ਕਿਸੇ ਨੇ ਕੋਈ ਸਾਥ ਨਹੀਂ ਲਈ ਬਸ।
ਹੁਣ ਤੁਸੀਂ ਕਿਹੜੀ ਪਾਰਟੀ ਨੂੰ ਜ਼ਿਆਦਾ ਅੱਗੇ ਲਿਆਉਣਾ ਚਾਹੋਗੇ?
ਹੁਣ ਉਹ ਵੇਹਨੇ ਆ, ਸੋਚਦੇ ਆ ਵੀ ਕਿਹੜੀ ਨੂੰ ਕਰੀਏ।
ਪਹਿਲਾਂ ਕਿਹਨੂੰ ਕੀਤਾ ਸੀ?
ਪਹਿਲਾਂ ਤਾਂ ਭਗਵੰਤ ਮਾਨ ਨੂੰ ਹੀ ਪਾਈਆਂ ਵੋਟਾਂ ਹੁਣ ਅਸੀਂ।
ਉਹ ਤਾਂ ਕਹਿੰਦਾ ਮੈਨੂੰ ਸਮਾਂ ਦਿਓ ਥੋੜਾ ਜਿਹਾ।
ਉਹਨਾਂ ਸਿਰ ਸਮਾਂ ਦੇਤਾ ਹੀ, ਪੂਰਾ ਹੀ ਦੇਤਾ ਸੀ, ਹੋਰ ਇਦੂ ਸਮਾਂ ਕੀ ਮਿਲੂਗਾ?
ਕਹਿੰਦਾ ਹਾਲੇ ਤਾਂ ਮੈਨੂੰ ਦੋ ਸਾਲ ਹੀ ਹੋਏ ਨੇ, ਮੈਂ ਪੰਜਾਬ ਦੀ ਨੁਹਾਰ ਬਦਲ ਕੇ ਰੱਖਤੀ।
ਜੇ ਕੋਈ ਆਖੂ ਤਾਂ ਪਾ ਉਹਨੂੰ ਕਰਦਾ ਪਾ ਦਾਂਗੇ ਫਿਰ, ਉਹ ਸੁਣੂ ਤਾਂ ਗੱਲ ਸਾਰੀ।
ਜਿਹੜਾ ਇਹ ਆਪਣਾ ਸੁਖਬੀਰ ਬਾਦਲ ਜੀ ਰੈਲੀ ਕੱਢਦੇ ਫਿਰਦੇ ਨੇ, ਪੰਜਾਬ ਬਚਾਓ ਯਾਤਰਾ ਕੱਢਦੇ ਪਏ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਯਾਰ, ਐਵੇਂ ਝੂਠ ਮਾਰ ਦਈਏ ਜੀ, ਸੋਚਾਂਗੇ ਅਸੀਂ।